ਇਹ ਵੀ ਛੇ ਮੁੰਦੀਆਂ ਨੇ ਜੀ, ਇੱਕ ਟਿੱਕੀ ਸੈੱਟ ਹੈ ਜੀ ਆਂਟੀ ਦਾ, ਦੋ ਆਂਟੀ ਝੁਮਕੇ ਨੇ ਹਾਰਾਂ ਦਾ ਤੇ ਪੈਰਾਂ ਦੀਆਂ ਨੇ ਜੀ, ਤੇ ਸਮਾਨ ਚਾਂ- ਚਾਂਦੀ ਦੇ ਜਵਾਕਾਂ ਦੇ ਨੇ ਜੀ। ਆਹੀ ਸਮਾਨ।
ਪਤਾ ਲੱਗਿਆ ਸੀਸੀਟੀਵੀ ਫੁਟੇਜ ਚ ਕੈਪਚਰ?
ਇਹ ਕਹਿੰਦੇ ਨੇ ਜੀ, ਮਤਲਬ ਕੈਮਰੇ ਵਿੱਚ ਤਿੰਨ ਮੁੰਡੇ ਆਏ ਨੇ ਜੀ, ਇੱਕ ਮੋਟਰਸਾਈਕਲ ਤੇ ਆਏ ਨੇ, ਬਾਕੀ ਹੋਰ ਕੁਛ ਨਹੀਂ ਪਤਾ ਲੱਗੇ, ਮੋਟਰਸਾਈਕਲ ਦੇ ਤਿੰਨ ਮੁੰਡੇ ਆਏ ਨੇ ਜੀ।
ਕਿੱਧਰੋਂ ਆ?
ਸਾਡੇ ਘਰ ਵਿੱਚ ਵੀਰੇ ਚੋਰੀ ਕੀਤੀ ਗਈ ਆ, ਜਿਹੜੀ ਕਿ ਇੱਕ ਡੇਢ ਵਜੇ ਦੇ ਵਿੱਚ ਹੋਈ ਆ। ਇਹ ਚੋਰ ਸਾਡਾ ਸਭ ਕੁਝ ਲੁੱਟ ਕੇ ਲੈ ਗਏ, ਸਾਡੀਆਂ ਅਲਮਾਰੀਆਂ ਪਾੜੀਆਂ, ਸਾਡੀਆਂ ਸਾਰੀਆਂ ਟੁੰਬਾਂ ਵਾਲਾ ਬੈਗ ਹੀ ਲੈ ਗਏ, ਪੈਸੇ ਵੀ ਲੈ ਗਏ ਸਾਡੇ ਇਹ।
ਇਹ
ਸਾਰਾ ਹਾਲਾਤ ਦੇਖ ਲਿਆ ਆਪਾਂ ਜੀ ਤੇ ਤਫਤੀਸ਼ ਜਾਰੀ ਹੈ ਜੀ। ਮੁਲਜ਼ਮ ਜਲਦੀ ਤੋਂ ਫੜੇ ਜਾਣਗੇ। ਬਾਕੀ ਜੋ ਚੋਰੀ ਹੋਇਆ ਸਮਾਨ, ਇਹਨਾਂ ਤੋਂ ਆਪਾਂ ਲਿਸਟ ਲੈਣੀ ਆ ਹਲੇ ਜੀ, ਫਿਰ ਐਫ ਆਈ ਆਰ ਦਰਜ ਕਰਕੇ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਸੀਸੀਟੀਵੀ।
ਸੰਦੀਪ ਕੌਰ ਵੀਰ ਜੀ।
ਕਿਹੜਾ ਪਿੰਡ ਹੈ?
ਸਾਮਸ਼ਪੁਰ ਵੀਰੇ।
ਹਾਂਜੀ, ਕੀ ਮਾਮਲਾ ਹੋਇਆ ਤੁਹਾਡੇ ਘਰੇ?
ਸਾਡੇ ਘਰ ਵਿੱਚ ਵੀਰੇ ਚੋਰੀ ਕੀਤੀ ਗਈ ਆ, ਜਿਹੜੀ ਕਿ ਇੱਕ ਡੇਢ ਵਜੇ ਦੇ ਵਿੱਚ ਹੋਈ ਆ। ਇਹ ਚੋਰ ਸਾਡਾ ਸਭ ਕੁਝ ਲੁੱਟ ਕੇ ਲੈ ਗਏ, ਸਾਡੀਆਂ ਅਲਮਾਰੀਆਂ ਪਾੜੀਆਂ, ਸਾਡੀਆਂ ਸਾਰੀਆਂ ਟੁੰਬਾਂ ਵਾਲਾ ਬੈਗ ਹੀ ਲੈ ਗਏ, ਪੈਸੇ ਵੀ ਲੈ ਗਏ ਸਾਡੇ ਇਹ।
ਕੀ ਕੀ ਸੀਗਾ ਉਹਦੇ ਵਿੱਚ ਜਿਹੜਾ ਹੈਗਾ?
ਇਹਦੇ ਵਿੱਚ ਵੀਰੇ ਇੱਕ ਤਾਂ ਸੀਗਾ ਆਪਣਾ ਡੇਢ ਤੋਲੇ ਦਾ ਕੜਾ ਤੇ ਦੋ ਤੋਲੇ ਦੀਆਂ ਚੂੜੀਆਂ ਸੀ, ਦੋ ਕਿੱਟੀ ਸੈੱਟ ਸੀਗੇ ਤੇ ਛੇ ਮੁੰਦੀਆਂ ਸੀਗੀਆਂ ਤੇ ਬਾਕੀ ਮੇਰੇ ਬੱਚਿਆਂ ਦਾ ਸਮਾਨ ਵੀ ਸੀਗਾ ਵੀਰੇ ਵਿੱਚ।
ਕੈਸ਼ ਵਗੈਰਾ ਸੀਗਾ?
ਨਹੀਂ ਵੀ ਕੋ ਪੈ ਕੈਸ਼ ਵਗੈਰਾ ਤਾਂ ਵੀਰੇ ਕੁਛ ਨਹੀਂ ਸੀ। ਚਾਰ ਹਜ਼ਾਰ ਰੁਪਇਆ ਇਸ ਅਲਮਾਰੀ ਦੇ ਵਿੱਚ ਸੀਗਾ, ਜਿਹੜਾ ਇਹਨਾਂ ਨੇ ਕੱਢਿਆ ਮਾਤਾ ਦਾ ਤੇ ਸਾਰਾ ਬੈਗ ਫੋਲ ਕੇ ਲੈ ਗਏ ਜੀ।
ਤੁਸੀਂ ਘਰੋਂ ਕਦੋਂ ਨਿਕਲੇ ਹੋ?
ਅਸੀਂ ਤਾਂ ਵੀਰੇ ਕੱਲ ਬਾਰਾਂ ਵਜੇ, ਦੁਪਹਿਰੇ ਬਾਰਾਂ ਵਜੇ ਮੈਂ ਆਪਣੇ ਸਹੁਰੇ ਘਰ ਪਹੁੰਚ ਗਈ ਸੀਗੀ ਤੇ ਮੇਰੇ ਮਾਤਾ ਜੀ ਰਾਤ ਨੂੰ ਇਕੱਲੇ ਸੀਗੇ। ਇਹ ਸਾਡੇ ਗੁਆਂਢੀ ਆਏ ਤਾਂ ਇਹ ਵੀਰਾ ਕਹਿੰਦਾ ਵੀ ਕੋਈ ਗੱਲ ਨਹੀਂ ਚਾਚੀ, ਤੁਸੀਂ ਇੱਧਰ ਪੈ ਜਾਓ ਵੀ ਤੁਸੀਂ ਇਕੱਲੇ ਹੋ, ਤਾਂ ਇਹਨਾਂ ਨੇ ਰਾਤ ਨੂੰ ਇਹ ਕੰਮ ਕੀਤਾ ਵੀਰੇ।
ਅਹ
ਕਿੰਨੇ ਰਾਤ ਡੇਢ ਕੁ ਵਜੇ ਦੀ ਘਟਨਾ ਜੀ ਇਹ?
ਹਾਂਜੀ ਵੀਰੇ, ਇਹ ਇੱਕ ਵੱਜ ਕੇ ਪੰਜ ਮਿੰਟ ਤੇ ਆਏ ਨੇ। ਇਹਨਾਂ ਨੇ ਤਿੰਨ ਗੇੜੇ ਵੀ ਮਾਰੇ ਨੇ ਤੇ ਤਿੰਨ ਗੇੜੇ ਮਾਰਨ ਤੋਂ ਬਾਅਦ ਵਿੱਚ ਚੋਰੀ ਹੋਈ ਹੈ।
ਕਿੰਨੇ ਕੁ ਵਜੇ ਤੁਸੀਂ ਵਾਪਸ ਆਏ ਹੋ ਘਰੇ ਆਪਣੇ?
ਵੀਰੇ ਮੈਂ ਘਰ ਨਹੀਂ ਸੀਗੀ, ਮੈਂ ਤਾਂ ਸਵੇਰੇ ਪਹੁੰਚੀ ਆ ਜੀ ਸਾਢੇ ਛੇ ਵਜੇ। ਮਾਤਾ ਆਏ ਸੀਗੇ ਸਾਢੇ ਕੁ ਪੰਜ ਵਜੇ ਗੇੜਾ ਮਾਰਨ ਵੀ ਚਲੋ ਗੁਰਦੁਆਰਾ ਸਾਹਿਬ ਲੱਗ ਗਿਆ, ਤਾਂ ਦੇਖਿਆ ਮਾਤਾ ਨੇ ਸਾਰੇ ਦਰਵਾਜ਼ੇ ਖੁੱਲੇ ਸੀ, ਮੇਨ ਗੇਟ ਵੀ ਖੁੱਲਾ ਸੀ। ਹਾਂਜੀ ਹਾਂਜੀ ਵੀਰੇ, ਮੈਂ ਰੱਖੜੀ ਬੰਨਣ ਗਈ ਸੀ।
ਤੁਸੀਂ ਰੱਖੜੀ ਬੰਨਣ ਗਏ?
ਇੱਕ ਬੇਟਾ ਮੇਰੇ ਕੋਲ ਆ, ਇੱਕ ਮੇਰਾ ਉੱਥੇ ਮੇਰੇ ਸਹੁਰੇ ਘਰ ਆ ਜੀ। ਟਵਿੰਸ ਸੀਗੇ ਇਹ।
ਹੂੰ।
ਹਾਂਜੀ।
ਕੱਲ ਰਾਤ ਦੀ ਘਟਨਾ ਜੀ?
ਹਾਂਜੀ, ਕੱਲ ਰਾਤ ਦੀ ਘਟਨਾ ਜੀ।
ਕੀ ਕਹਿਣਾ ਚਾਹੁੰਦੇ ਹੋ, ਕੀ ਮੰਗ ਕਰਦੇ ਹੋ ਤੇ?
ਵੀਰੇ, ਇਹਨਾਂ ਉੱਤੇ ਕਾਨੂੰਨੀ ਕਾਰਵਾਈ ਕਰੀ ਜਾਵੇ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਕਿਸੇ ਹੋਰ ਧੀ ਭੈਣ ਦੇ ਘਰ ਚੋਰੀ ਨਾ ਹੋਵੇ।
ਪੁਲਿਸ ਨੂੰ ਤੁਸੀਂ ਇਤਲਾਹ ਦਿੱਤੀ?
ਹਾਂਜੀ ਹਾਂਜੀ ਵੀਰ ਜੀ।
ਆਏ ਸੀ ਉਹ?
ਸਾਰੇ ਆਏ ਸੀਗੇ ਜੀ, ਪੁਲਿਸ ਦੀ ਸਾਰੀ ਟੀਮ ਆਈ ਸੀਗੀ। ਬਹੁਤ ਵਧੀਆ ਉਹਨਾਂ ਨੇ ਸਾਡੇ ਨਾਲ ਬਿਹੇਵ ਕਰਿਆ, ਵਿਚਾਰੇ ਤਸੱਲੀ ਦੇ ਕੇ ਗਏ ਨੇ। ਤਾਂ ਉਹ ਕਹਿੰਦੇ ਸੀ ਫਿੰਗਰ ਪ੍ਰਿੰਟ ਵਾਲੇ ਬੰਦੇ ਆਉਣਗੇ, ਵੀ ਤੁਸੀਂ ਕੋਈ ਸਮਾਨ ਨਹੀਂ ਚੱਕਣਾ।
ਮੇਰਾ ਹਰਪਾਲ ਸਿੰਘ ਨਾਂ ਜੀ।
ਕਿਹੜਾ ਪਿੰਡ ਹੈ?
ਪਿੰਡ ਸੌਂਸਪੁਰ।
ਕੀ ਮਾਮਲਾ ਹੋਇਆ?
ਇਹ ਮਾਮਲਾ ਇਹ ਹੋਇਆ ਵੀ ਤੇ ਮਤਲਬ ਤਾਏ ਉਹਨੇ ਮੇਰੀ ਆਂਟੀ ਇਕੱਲੀ ਰਹਿੰਦੀ ਉਰੇ, ਮੇਰਾ ਭਾਈ ਅਗਲੇ ਪੈਂਦਾ ਸੀਗਾ। ਹੋ ਗਏ ਪੰਜ ਛੇ ਦਿਨ ਮੇਰਾ ਭਾਈ ਗਿਆ ਹੈ ਬੰਦਾ ਕੱਢ ਅੱਗੇ ਉਰੀ ਉਹ ਪੈਂਦਾ ਸੀ ਇਹਨਾਂ ਕੋਲੇ। ਇਹ ਸਾਡਾ ਪ੍ਰਾਹੁਣਾ ਘਰ ਜਮਾਈ ਰੱਖਿਆ ਜੀ ਉਰੇ। ਇਹ ਰੱਖੜੀ ਬੰਨ੍ਹਣ ਚਲੇ ਗਏ ਜੀ। ਜਿਹੜੀ ਮੇਰੀ ਆਂਟੀ ਹੈ, ਇਹ ਗਵਾਂਢ 'ਚ ਪੈ ਗਈ ਨਾਲ ਜੀ।
ਘਰੇ ਕੋਈ ਵੀ ਨਹੀਂ ਸੀ?
ਘਰੇ ਕੋਈ ਵੀ ਨਹੀਂ ਸੀਗਾ। ਦਸ ਕੁ ਵਜੇ ਮੈਂ ਵੀ ਆਇਆ, ਆਂਟੀ ਮੇਰੀ ਬਾਹਰ ਖੜੀ ਸੀਗੀ। ਮੈਂ ਪੁੱਛਣ ਲੱਗਿਆ ਸੀ ਉਹਨਾਂ ਨੂੰ ਵੀ ਚੱਲ ਵੀ ਪੁੱਛਿਆ ਨਹੀਂ ਮੈਂ ਕੋਈ ਵੀ ਗਏ ਹੋਣੇ ਕਿਤੇ ਨਹੀਂ ਯਾਰ। ਸੁਬਾਹ ਪਤਾ ਲੱਗਿਆ ਜੀ, ਅੱਠ ਕੁ ਵਜੇ ਮੈਨੂੰ ਪਤਾ ਲੱਗਿਆ ਜੀ ਵੀ ਆਹ ਕੰਮ ਹੋ ਗਿਆ ਜੀ। ਹਾਂਜੀ।
ਕੀ ਕੀ ਮਿਸਿੰਗ ਹੈਗਾ ਇਹਦੇ ਵਿੱਚ ਤੇ ਕਿੰਨਾ ਕੁ ਨੁਕਸਾਨ ਹੋਇਆ?
ਇਹਦੇ ਵਿੱਚ ਜੀ ਇਹ ਵਿੱਚ ਛੇ ਮੁੰਦੀਆਂ ਨੇ ਜੀ, ਇੱਕ ਟਿੱਕੀ ਸੈੱਟ ਹੈ ਜੀ ਆਂਟੀ ਦਾ, ਦੋ ਆਂਟੀ ਝੁਮਕੇ ਨੇ ਹਾਰਾਂ ਦਾ ਤੇ ਪੈਰਾਂ ਦੀਆਂ ਨੇ ਜੀ, ਤੇ ਸਮਾਨ ਚਾਂ- ਚਾਂਦੀ ਦੇ ਜਵਾਕਾਂ ਦੇ ਨੇ ਜੀ। ਆਹੀ ਸਮਾਨ।
ਪਤਾ ਲੱਗਿਆ ਸੀਸੀਟੀਵੀ ਫੁਟੇਜ ਤੋਂ ਕੈਪਚਰ?
ਇਹ ਕਹਿੰਦੇ ਨੇ ਜੀ ਮਤਲਬ ਕੈਮਰੇ ਵਿੱਚ ਤਿੰਨ ਮੁੰਡੇ ਆਏ ਨੇ ਜੀ, ਇੱਕ ਮੋਟਰਸਾਈਕਲ ਤੇ ਆਏ ਨੇ, ਬਾਕੀ ਹੋਰ ਕੁਛ ਨਹੀਂ ਪਤਾ ਲੱਗਿਆ। ਮੋਟਰਸਾਈਕਲ ਤੇ ਤਿੰਨ ਮੁੰਡੇ ਆਏ ਨੇ ਜੀ।
ਕਿੱਧਰੋਂ ਆਏ ਸੀ ਪਤਾ ਲੱਗਿਆ?
ਇਹ ਆਏ ਨੇ ਅੱਡੇ ਵੱਲੋਂ ਆਏ ਨੇ ਜੀ ਆਪਣੇ। ਹਾਂਜੀ।
ਇਹ ਕਿੰਨੇ ਕੁ ਵਜੇ ਦੀ ਘਟਨਾ ਰਾਤ ਦੀ?
ਇਹ ਮੈਨੂੰ ਲੱਗਦੀ ਹੈ ਜੀ ਘਟਨਾ ਇਹ ਡੇਢ ਕੁ ਵਜੇ ਦੀ ਗੱਲ ਹੈ ਜੀ, ਢਾਈ ਵਜੇ ਕਹਿੰਦੇ ਕੰਮ ਹੋ ਗਿਆ ਜੀ ਇਹ।
ਮੇਰਾ ਨਾਮ ਏਐਸਆਈ ਅਵਤਾਰ ਚੰਦ ਹੈ, ਥਾਣਾ ਸਮਰਾਲਾ ਤੋਂ ਹਾਂ। ਮੈਂ ਅੱਜ ਜਿੱਥੇ ਚੋਰੀ ਹੋਈ ਸ਼ਮਸਪੁਰ, ਮੈਂ ਮੌਕੇ ਤੇ ਪੁੱਜਿਆ ਸੀਗਾ ਜੀ। ਸਾਰਾ ਹਾਲਾਤ ਦੇਖ ਲਿਆ ਆਪਾਂ ਜੀ ਤੇ ਤਫਤੀਸ਼ ਜਾਰੀ ਹੈ ਜੀ। ਮੁਲਜ਼ਮ ਜਲਦੀ ਤੋਂ ਫੜੇ ਜਾਣਗੇ। ਬਾਕੀ ਜੋ ਚੋਰੀ ਹੋਇਆ ਸਮਾਨ, ਇਹਨਾਂ ਤੋਂ ਆਪਾਂ ਲਿਸਟ ਲੈਣੀ ਆ ਹਲੇ ਜੀ, ਫਿਰ ਐਫ ਆਈ ਆਰ ਦਰਜ ਕਰਕੇ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਸੀਸੀਟੀਵੀ ਫੁਟੇਜ ਵਗੈਰਾ ਚੋਂ ਕੈਪਚਰ ਹੋਇਆ ਜੀ ਕੁਛ?
ਅਸੀਂ ਕਰ ਰਹੇ ਹਾਂ ਹਲੇ, ਅਹ, ਜੇ ਕਿਤੇ ਕਿਉਂ ਲੱਗ ਗਿਆ ਤਾਂ ਆਪਾਂ ਜ਼ਰੂਰ ਆਪਾਂ ਫੜਾਂਗੇ।
ਅਵਤਾਰ ਸਿੰਘ ਜੀ, ਮੁੱਢਲੀ ਜਾਂਚ ਤੋਂ ਪਤਾ ਲੱਗਿਆ ਕਿੰਨੇ ਕੁ ਦੀ ਚੋਰੀ ਹੋ ਸਕਦੀ ਹੈ?
ਚੋਰੀ ਇਹ ਤਾਂ ਹੁਣ ਉਹਨਾਂ ਦੇ ਲਿਸਟ ਆਉਣ ਦੇ ਮੁਤਾਬਕ ਫਿਰ ਆਪਾਂ ਪਤਾ ਕਰਕੇ ਤੁਹਾਨੂੰ ਸਾਰਾ ਕੁਝ ਦੱਸ ਦੇਵਾਂਗੇ। ਸਾਨੂੰ ਹਲੇ ਲਿਸਟ ਮਿਲੀ ਨਹੀਂ ਹੈਗੀ ਕੀ ਕੀ ਚੋਰੀ ਹੋਇਆ, ਬਣਾ ਰਹੇ ਆ ਜੀ।
ਪਤਾ ਲੱਗਿਆ ਜੀ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਕਰੀਬ ਰਾਤ ਇੱਕ ਡੇਢ ਵਜੇ ਦੀ ਘਟਨਾ ਦੱਸ ਰਹੇ ਆ ਆਪਾਂ ਦੇ।
ਤੇ ਪਰਿਵਾਰਕ ਮੈਂਬਰ ਕੇ ਰੱਖੜੀ ਵਗੈਰਾ ਬੰਨਣ ਗਏ ਸੀ?
ਹਾਂ, ਪਰਿਵਾਰਕ ਮੈਂਬਰ ਰੱਖੜੀ ਬੰਨਣ ਗਏ ਸੀਗੇ। ਇੱਕ ਲੇਡੀ ਸੀਗੀ ਸੱਠ ਸਾਲ ਦੀ, ਉਹ ਘਰ ਵਿੱਚ ਇਕੱਲੀ ਹੋਣ ਕਰਕੇ ਉਹ ਕਿਸੇ ਗੁਆਂਢੀਆਂ ਦੇ ਸੌ ਗਈ ਤੇ ਘਰ 'ਚ ਕੋਈ ਨਹੀਂ ਸੀਗਾ। ਜਦੋਂ ਉਹਨੇ ਸਵੇਰੇ ਸਾਢੇ ਕੁ ਪੰਜ ਵਜੇ ਜਾ ਕੇ ਦੇਖਿਆ ਤਾਂ ਤਾਲੇ ਟੁੱਟੇ ਹੋਏ ਸੀਗੇ। ਬਾਕੀ ਅਗਲੀ ਤਫਤੀਸ਼ ਚੱਲ ਰਹੀ ਹੈ, ਜੋ ਵੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਠੀਕ ਹੈ।